ਯੁੱਧ ਨਸ਼ਿਆਂ ਵਿਰੁੱਧ ਨਹੀਂ, ਇਹ ਯੁੱਧ ਜਵਾਨੀ ਵਿਰੁੱਧ ਆ। ਸਾਡਾ ਅਮਲੀਆਂ ਦਾ ਕੋਈ ਹੱਲ ਕਰ ਦਿਓ, ਨਹੀਂ ਤਾਂ ਫਿਰ ਸਾਨੂੰ ਅਮਲੀਆਂ ਨੂੰ ਇਕੱਠੇ ਹੋਣਾ ਪਊਗਾ।
ਹੂੰ ਸਰਕਾਰ ਤਾਂ ਚਾਹੁੰਦੀ ਆ ਪੰਜਾਬ ਨਸ਼ਾ ਮੁਕਤ ਹੋਵੇ, ਤੁਸੀਂ ਐਡੀ ਗੱਲ ਕਿਵੇਂ ਕਹਿ ਸਕਦੇ ਆ?
ਇਹ ਸਰਕਾਰ ਤਾਂ ਚਾਹੁੰਦੀ ਹੈ ਜੀ ਇਹ ਸਾਡਾ ਵੀ ਕੋਈ ਹੱਲ ਕਰੇ। ਅਸੀਂ ਤਾਂ ਕੋਈ ਬਾਹਰ 'ਚ ਨਹੀਂ ਖੜਨ ਦਿੰਦਾ, ਕਹਿੰਦੇ ਸਾਡਾ ਪਤੀਲਾ ਚੱਕ ਕੇ ਲੈ ਜਾਓਗੇ। ਪੱਕੀ ਪਾਰਟੀ ਬਣਾਵਾਂਗੇ, ਪੱਕਾ ਪ੍ਰਧਾਨ ਬਣਾਵਾਂਗੇ।
ਅੱਛਾ, ਪ੍ਰਧਾਨ ਕੌਣ ਬਣੂਗਾ?
ਹਾਂਜੀ, ਪ੍ਰਧਾਨ ਸਾਡੇ ਨਾਲ ਦਾ ਹੀ ਬਣਾਵਾਂਗੇ ਜਿਹੜਾ ਪੂਰਾ ਪੱਕਾ ਹੋਇਆ ਜੀ ਅਮਲੀ। ਪੰਜ ਕੁ ਸੌ ਦਾ ਸਮਾਨ ਲਏ ਚਿੱਟਾ
ਨਹੀਂ, ਸਰਕਾਰ ਤਾਂ ਕਹਿੰਦੀ ਆ ਨਾਲੇ ਮਿਲਦਾ ਨਹੀਂ ਚਿੱਟਾ, ਸਰਕਾਰ ਦਾ ਨਾਰਾ, ਲੋਕਾਂ ਦੇ ਘਰ ਢਾਈ ਜਾਂਦੇ ਹੈਗੇ।
ਜੀ, ਬਸ ਐਂ ਪੜਦੇ ਨਾਲ ਗਾਂ ਦੀ ਗਾਂ ਚੱਲੀ ਜਾਂਦਾ ਕੰਮ। ਭਾਂਡੇ ਚੋਰ ਗੈਂਗ ਆ ਜੀ, ਭਾਂਡੇ ਚੋਰ।
ਅੱਛਾ, ਘਰ ਦੇ ਭਾਂਡੇ ਵੇਚਤੇ ਹੋਣੇ ਆ ਫਿਰ ਤਾਂ, ਕਹਿਣ ਦਾ ਮਤਲਬ।
ਪਿੱਤਲ ਵਾਲੇ ਇਹ ਤਾਂ ਸਾਰੇ ਭੜਕਾਤੇ ਜੀ, ਸਟੀਲ ਵਾਲੇ ਰਹਿੰਦੇ ਇਕੱਲੇ।
ਸਰਕਾਰ ਦਾ ਨਾਰਾ ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਚੱਲਦੇ ਹੋਏ ਸਾਡੇ ਕੋਲੇ ਇੱਕ ਨੌਜਵਾਨ ਆਇਆ, ਕਹਿੰਦਾ ਮੈਂ ਆਪਣੇ ਕੈਮਰੇ ਮੂਹਰੇ ਆ ਕੇ ਕੁਝ ਦਰਦ ਬਿਆਨ ਕਰਨੇ ਆ। ਕੀ ਗੱਲਬਾਤ ਹੈ, ਆਪਾਂ ਪੂਰੀ ਗੱਲਬਾਤ ਤੁਹਾਡੇ ਮੁੰਡੇ ਨਾਲ ਕਰਵਾਉਂਦੇ ਆ। ਬਾਈ ਜੀ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਬਾਈ।
ਕੀ ਕਹਿਣਾ ਚਾਹੁੰਦੇ ਆ ਬਾਈ ਜੀ?
ਬਾਈ ਜੀ, ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ, ਯੁੱਧ ਜਵਾਨੀ ਵਿਰੁੱਧ ਆ।
ਅੱਛਾ, ਇਹ ਯੁੱਧ ਕਹਿੰਦਾ ਬਾਈ, ਕਹਿੰਦਾ ਨਸ਼ਿਆਂ ਵਿਰੁੱਧ ਨਹੀਂ, ਯੁੱਧ ਜਵਾਨੀ ਵਿਰੁੱਧ ਆ। ਇਹ ਕਿਵੇਂ ਆ ਬਾਈ, ਕਿਵੇਂ ਕਹਿ ਸਕਦੇ ਆ ਤੁਸੀਂ? ਸਰਕਾਰ ਤਾਂ ਚਾਹੁੰਦੀ ਆ ਪੰਜਾਬ ਨਸ਼ਾ ਮੁਕਤ ਹੋਵੇ, ਤੁਸੀਂ ਐਡੀ ਗੱਲ ਕਿਵੇਂ ਕਹਿ ਸਕਦੇ ਆ?
ਇਹ ਸਰਕਾਰ ਤਾਂ ਚਾਹੁੰਦੀ ਹੈ ਜੀ ਇਹ ਸਾਡਾ ਵੀ ਕੋਈ ਹੱਲ ਕਰੇ। ਅਸੀਂ ਤਾਂ ਕੋਈ ਬਾਹਰ 'ਚ ਨਹੀਂ ਖੜਨ ਦਿੰਦਾ, ਕਹਿੰਦੇ ਸਾਡਾ ਪਤੀਲਾ ਚੱਕ ਕੇ ਲੈ ਜਾਓਗੇ।
ਹੂੰ
ਜੇ ਕਿਤੇ ਜਾਂਦੇ ਹਾਂ, ਕਹਿੰਦੇ ਮਿਲਦਾ ਹੀ ਨਹੀਂ ਗਾ। ਅਸੀਂ ਤਾਂ ਜੀ ਭੁੱਖੇ ਮਰੀ ਜਾਂਦੇ ਹਾਂ, ਕੋਈ ਸਾਡਾ ਵੀ ਹੱਲ ਕਰਨ। ਜੀਭ ਜੇ ਵਾਲੀ ਲਾਈ ਆ ਜੀ, ਉਹ ਕਰਦੀ ਕੁਛ ਨਹੀਂ।
ਅੱਛਾ, ਕੀ ਕੁਛ ਖਾਂਦੇ ਪੀਂਦੇ ਆ?
ਅਸੀਂ ਟੀਕਾ ਲਾਈਦਾ ਜੀ, ਛੱਡੀ ਦਾ ਹੀ ਕੁਛ ਨਹੀਂ।
ਅੱਛਾ, ਹੁਣ ਕੀ ਖਾਧਾ? ਬੜਾ ਹਿੱਲੀ ਜੇ ਜਾਂਦਾ ਗਾ ਨਾ, ਤੇਥੋਂ ਬੋਲਿਆ ਵੀ ਨਹੀਂ ਜਾਂਦਾ।
ਹਾਂ ਤਾਂ ਜੀ,
ਕੀ ਕੁਛ ਖਾਧਾ ਹੁਣ ਤੇਰਾ?
ਹਾਂ ਤਾਂ ਜੀ ਚਾਰ ਪੰਜ ਸਨੇਚਰ ਜੇ ਠੋਕਿਆ ਅਤੇ ਗੋਲੀਆਂ ਖਾਧੀਆਂ ਜੀ ਦੋ।
ਹੂੰ
ਇੱਕ ਮੇਰੀ ਲੱਗੀ ਹੈ ਜੀ, ਉਹ ਲੈ ਕੇ ਖਾਧੀ ਆ, ਤਿੰਨ ਮੁੱਲ ਲੈ ਕੇ ਖਾਧੀਆਂ ਜੀ, ਉਹ ਸੱਠ ਰੁਪਈਆਂ ਦੀ ਦਿੰਦੇ ਆ ਜੀ।
ਅੱਛਾ, ਉਹ ਜੀਭ ਵਾਲੀ ਗੋਲੀ।
ਹਾਂਜੀ, ਉਹ ਵੇਚ ਦਿੰਦੇ ਆ ਜੀ, ਜਿਨ੍ਹਾਂ ਦੇ ਕਾਰਡ ਬਣੇ ਆ ਜੀ, ਲੈ ਕੇ ਕਈ ਵੇਚੀ ਜਾਂਦੇ ਆ ਜੀ, ਆਪ ਖਾਂਦੇ ਨਹੀਂ।
ਹੂੰ ਅੱਛਾ।
ਅਤੇ ਇੱਕ ਖ ਮੇਰੀ ਲੱਗੀ ਆ, ਤਿੰਨ ਮੁੱਲ ਲਈਆਂ, ਸੱਠ ਰੁਪਈਆਂ ਦੀ ਇੱਕ ਜੀ, ਅਤੇ ਪੰਜ ਕੁ ਸੌ ਦਾ ਸਮਾਨ ਲਏ ਚਿੱਟਾ।
ਹੂੰ ਨਹੀਂ, ਸਰਕਾਰ ਤਾਂ ਕਹਿੰਦੀ ਆ ਨਾਲੇ ਮਿਲਦਾ ਨਹੀਂ ਚਿੱਟਾ, ਸਰਕਾਰ ਦਾ ਨਾਰਾ, ਲੋਕਾਂ ਦੇ ਘਰ ਢਾਈ ਜਾਂਦੇ ਹੈਗੇ। ਹੁਣ ਤਾਂ ਮੈਨੂੰ ਲੱਗਦਾ ਘਰੇ ਨਹੀਂ ਵੜਨ ਦਿੰਦੇ ਹੋਣੇ, ਪਰ ਨਸ਼ਾ ਮਿਲਦਾ ਕਿੱਥੋਂ ਆ ਇਹ?
ਘਰੇ ਤਾਂ ਨਹੀਂ ਵੜਨ ਦਿੰਦੇ ਜੀ, ਬਸ ਐਂ ਪੜਦੇ ਨਾਲ ਗਾਂ ਦੀ ਗਾਂ ਚੱਲੀ ਜਾਂਦਾ ਕੰਮ ਜੀ।
ਨਹੀਂ, ਹੁਣ ਕਹਿਣਾ ਕੀ ਚਾਹੁੰਦੇ ਆ ਤੁਸੀਂ, ਜਿਹੜਾ ਕੈਮਰੇ ਦੇ ਸਾਹਮਣੇ ਆਏ ਆ, ਕੀ ਕਹਿਣਾ ਚਾਹੁੰਦੇ ਆ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ, ਇਹ ਯੁੱਧ ਜਵਾਨੀ ਵਿਰੁੱਧ ਆ।
ਹੂੰ
ਸਾਡਾ ਅਮਲੀਆਂ ਦਾ ਕੋਈ ਹੱਲ ਕਰ ਦਿਓ, ਨਹੀਂ ਤਾਂ ਫਿਰ ਸਾਨੂੰ ਅਮਲੀਆਂ ਨੂੰ ਇਕੱਠੇ ਹੋਣਾ ਪਊਗਾ।
ਹੂੰ
ਜੇ ਇੱਥੇ ਨਾ ਇਕੱਠੇ ਹੋਏ ਤਾਂ ਅਗਾਂਹ ਸਿਵਿਆਂ 'ਚ ਇਕੱਠੇ ਹੋ ਜਾਂਗੇ।
ਆਹ ਦੇਖ ਲਓ ਬਾਈ, ਆਹ ਇਹਦਾ ਅਮਲੀ ਦਾ ਦਰਦ ਆ ਯਾਰ। ਬਾਈ ਕਹਿੰਦਾ ਕਿ ਯੁੱਧ ਨਸ਼ਿਆਂ ਵਿਰੁੱਧ ਨਹੀਂ, ਯੁੱਧ ਜਵਾਨੀ ਵਿਰੁੱਧ ਆ। ਕਹਿੰਦਾ ਅਸੀਂ ਨਹੀਂ ਤਾਂ ਇਕੱਠੇ ਹੋ ਕੇ ਧਰਨੇ ਲਾਵਾਂਗੇ। ਕਹਿੰਦਾ ਇਹ ਨਾ ਧਰਨੇ ਲਾਏ, ਨਾ ਇਕੱਠੇ ਹੋਏ, ਕਹਿੰਦਾ ਫਿਰ ਸਿਵਿਆਂ 'ਚ ਤਾਂ ਇਕੱਠੇ ਹੋ ਹੀ ਜਾਵਾਂਗੇ। ਹੈਂ, ਇਹ ਤੁਸੀਂ ਆਪਣੇ ਨਾਲ ਦੇ ਜਿਹੜੇ ਮੰਨ ਲਓ ਤੁਹਾਡੇ ਸਟਾਫ ਮੈਂਬਰ ਆ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਇਕੱਠੇ ਹੋ ਜਾਓ?
ਹਾਂਜੀ ਹਾਂਜੀ, ਪੱਕੇ ਮੈਂਬਰ ਜੀ, ਪੱਕੀ ਪਾਰਟੀ ਬਣਾਵਾਂਗੇ, ਪੱਕਾ ਪ੍ਰਧਾਨ ਬਣਾਵਾਂਗੇ।
ਅੱਛਾ, ਪ੍ਰਧਾਨ ਕੌਣ ਬਣੂਗਾ?
ਹਾਂਜੀ, ਪ੍ਰਧਾਨ ਸਾਡੇ ਨਾਲ ਦਾ ਹੀ ਬਣਾਵਾਂਗੇ ਜਿਹੜਾ ਪੂਰਾ ਪੱਕਾ ਹੋਇਆ ਜੀ ਅਮਲੀ।
ਅੱਛਾ, ਜਿਹੜਾ ਪੂਰਾ ਸਿਰੇ ਦਾ ਅਮਲੀ ਹੋਇਆ, ਜਿਹੜਾ ਕੁਛ ਨਾ ਛੱਡਦਾ ਹੋਇਆ, ਉਹਨੂੰ ਪ੍ਰਧਾਨ ਬਣਾਉਂਗੇ?
ਹਾਂਜੀ, ਪਹਿਲੀ ਗੱਲ ਤਾਂ ਮੇਰਾ ਇਹ ਨਾਲ ਹੀ ਵੀਹ ਪੱਚੀ ਮੁੰਡੇ ਹੈਗੇ ਆ ਜੀ, ਅਤੇ ਪ੍ਰਧਾਨ ਮੈਂ ਹੀ ਬਣੂੰਗਾ ਜੀ।
ਹੂੰ ਅੱਛਾ, ਤੇ ਯਾਰ ਛੱਡ ਦੋ ਤੁਸੀਂ ਯਾਰ, ਨੌਜਵਾਨੀ ਆ, ਤੂੰ ਕਿੱਡਾ ਵਧੀਆ ਸੋਹਣਾ ਸੁਨੱਖਾ ਮੁੰਡਾ ਯਾਰ, ਹੱਟਾ ਘੱਟਾ ਪਿਆ, ਕੰਮ ਕਾਰ ਕੀ ਕਰਦਾ?
ਕੰਮ ਤਾਂ ਬਹੁਤ ਔਖਾ ਮਿਲਦਾ ਜੀ ਜਿਹੜਾ ਮੈਂ ਕਰਦਾ, ਬਹੁਤ ਔਖਾ, ਬਹੁਤ ਜ਼ਿਆਦਾ ਔਖਾ ਜੀ।
ਅੱਛਾ, ਕੋਈ ਮੰਨ ਲਓ ਡਿਊਟੀ ਡਿਊਟੀ ਤਾਂ ਨਹੀਂ ਲੱਗੇ ਹੋਏ ਕਿਸੇ ਦੇ, ਮੰਨ ਲਓ ਕਿਸੇ ਮਹਿਕਮੇ 'ਚ ਭਰਤੀ ਆਗੇ?
ਹਾਂਜੀ। ਨਹੀਂ, ਉਹ ਮਿਲਦਾ ਹੀ ਕਿਸੇ ਨੂੰ ਨਹੀਂ ਮਿਲਦਾ ਹੀ। ਕੀ ਕੀ ਕਹਿਣਾ, ਇੱਕ ਮੈਨੂੰ ਮਿਲਦਾ ਹੋਵੇ ਅਤੇ ਇੱਕ ਐਮ ਐਲ ਏ ਕੋਲ ਹੋਵੇ, ਬਸ ਮੰਜੇ ਨਾਲ ਯਾਰੀ ਆ ਅਤੇ ਜਾਂ ਬਾਹਰ ਜਾਈਏ ਤਾਂ ਕੰਮ ਸਰਕਾਰੀ ਹੈ।
ਹਾਂ। ਹੂੰ ਹੂੰ ਇਹ ਕੰਮ ਤਾਂ ਵਾਕਿਆ ਜੀ ਬਈ ਬਹੁਤ ਔਖਾ ਮਿਲਦਾ। ਬਾਈ ਕਹਿੰਦਾ ਮੈਂ ਉਹ ਕੰਮ ਕਰਦਾ ਜਿਹੜਾ ਕਿਸੇ ਕਿਸੇ ਨੂੰ ਹੀ ਮਿਲਦਾ ਗਾ। ਕਹਿੰਦਾ ਮੇਰੀ ਮੰਜੇ ਨਾਲ ਯਾਰੀ ਆ, ਉਹ ਕੰਮ ਕਰਦਾ। ਅੱਛਾ, ਤੇ ਹੋਰ ਕੀ ਕਹਿਣਾ ਚਾਹੋਗੇ? ਮੰਨ ਲਾ ਜਿਹੜਾ ਤੂੰ ਕਹਿੰਦਾ ਮੈਂ ਪੰਜ ਛੇ ਸੌ ਦਾ ਟੀਕਾ ਲਾ ਜਾਂਦਾ ਹੈ ਅਤੇ ਗੋਲੀਆਂ ਗਾਲੀਆਂ ਮੁੱਲ ਲੈ ਕੇ ਵੀ ਖਾਂਦਾ, ਸਿਗਨੇਚਰ ਵੀ ਖਾਂਦਾ ਹੈ ਨਾ, ਵਾਹਵਾ ਕੁਛ ਖਾਂਦਾ ਪੀਂਦਾ ਤੂੰ, ਅਤੇ ਇੰਨੇ ਪੈਸੇ ਕਿੱਥੋਂ ਆਉਂਦੇ ਆ ਤੇਰੇ ਕੋਲ?
ਹਾਂਜੀ,
ਕੰਮ ਤੂੰ ਕਰਦਾ ਨਹੀਂ।
ਵੈਸੇ ਫਿਰ ਅਸੀਂ ਭਾਂਡੇ ਚੋਰ ਗੈਂਗ ਆ ਜੀ, ਭਾਂਡੇ ਚੋਰ।
ਅੱਛਾ, ਘਰ ਦੇ ਭਾਂਡੇ ਵੇਚਤੇ ਹੋਣੇ ਆ ਫਿਰ ਤਾਂ, ਕਹਿਣ ਦਾ ਮਤਲਬ।
ਪਿੱਤਲ ਵਾਲੇ ਇਹ ਤਾਂ ਸਾਰੇ ਭੜਕਾ ਤੇ ਜੀ, ਸਟੀਲ ਵਾਲੇ ਰਹਿੰਦੇ ਇਕੱਲੇ।
ਅੱਛਾ,
ਹਾਂਜੀ।
ਘਰ ਦੇ ਤਾਂ ਫਿਰ ਮੈਨੂੰ ਲੱਗਦਾ ਲੁਕੋ ਕੇ ਰੱਖਦੇ ਹੋਣਗੇ, ਪਾਣੀ ਵੀ ਮੈਨੂੰ ਲੱਗਦਾ ਤੁਹਾਨੂੰ ਮੈਨੂੰ ਲੱਗਦਾ ਉਹਦੇ ਪਲਾਸਟਿਕ ਦੇ ਕਿਸੇ ਭਾਂਡੇ 'ਚ ਪਿਆਉਂਦੇ ਹੋਣਗੇ ਨਾ।
ਘਰ ਦੇ ਪਾਣੀ ਦਾ ਕੀ, ਘਰੋਂ ਦਾ ਜੁੱਤੀਆਂ ਹੀ ਚੱਲਦੀਆਂ ਫਾਇਰਿੰਗ, ਵੜਨ ਹੀ ਨਹੀਂ ਦਿੰਦੇ ਕਿਤੇ।
ਅੱਛਾ,
ਹਨੇਰੇ ਨੂਰੇ ਸੌਂ ਜਾਂਦੇ ਆ, ਉਦੋਂ ਜਾ ਕੇ ਸੌਂਈਦਾ ਜੀ, ਜਾਂ ਕਿਤੇ ਬਾਹਰ ਹੀ ਸੌਂ ਜਾਈਦਾ।
ਤੈਨੂੰ ਯਾਰ ਕਿਉਂ ਤੈਨੂੰ ਮਿਲਦਾ ਕੀ ਆ ਨਸ਼ਾ ਕਰਕੇ? ਕੀ ਮਿਲਦਾ ਨਸ਼ਾ ਕਰਕੇ ਯਾਰ? ਪੰਜਾਬ ਦੀ ਜਵਾਨੀ ਸਾਰੀ ਨਸ਼ਿਆਂ 'ਚ ਵੜੀ ਜਾਂਦੀ ਆ। ਕੀ ਮਿਲਦਾ ਕੀ ਆ? ਕੀ ਇਹੋ ਜਿਹਾ ਕੀ ਸਰੂਰ ਆਉਂਦਾ ਤੁਹਾਨੂੰ? ਕੀ ਹੁੰਦਾ ਕੀ ਆ ਨਸ਼ਾ ਕਰਕੇ?
ਬਾਈ ਭੂਰ ਪੈਂਦੀ ਹੈ ਬਈ, ਭੂਰ।
ਅੱਛਾ, ਹੁਣ ਪਈ ਜਾਂਦੀ ਆ।
ਨਜ਼ਾਰੇ ਆਉਂਦੇ ਆ, ਨਜ਼ਾਰੇ ਆਉਂਦੇ ਆ ਬਾਈ।
ਯਾਰ ਕਿੱਧਰ ਨੂੰ ਜਾਈ ਜਾਂਦੀ ਆ ਪੰਜਾਬ ਦੀ ਜਵਾਨੀ ਯਾਰ। ਏਡੇ ਏਡੇ ਹੱਟੇ ਕੱਟੇ ਨੌਜਵਾਨ ਨਸ਼ਿਆਂ 'ਚ ਵੜੇ ਪਏ ਹੈਗੇ। ਘਰ ਦੇ ਕਹਿੰਦਾ ਘਰੇ ਨਹੀਂ ਵੜਨ ਦਿੰਦੇ, ਭਾਂਡੇ ਚਾ ਚੋਰੀ ਗੈਂਗ ਸਾਨੂੰ ਕਹਿੰਦੇ ਆਗੇ, ਘਰ ਦੇ ਸਾਰੇ ਭਾਂਡੇ ਵੇਚਤੇ। ਪਿੱਤਲ ਦੇ ਪੁਰਾਣੇ ਬੁ- ਬੁੜੀਆਂ ਕੋਲੇ ਅਕਸਰ ਆਪਾਂ ਘਰਾਂ 'ਚ ਦੇਖਦੇ ਆਂਗੇ, ਆਪਣੀਆਂ ਮਾਤਾਵਾਂ ਕੋਲੇ ਪਿੱਤਲ ਦੇ ਭਾਂਡੇ ਹੁੰਦੇ ਸੀ, ਉਹ ਬੜੇ ਸਾਂਭ ਸਾਂਭ ਕੇ ਰੱਖਦੀਆਂ। ਤੇ ਇਹਨੇ ਕਹਿੰਦਾ ਮੈਂ ਤਾਂ ਸਾਰੇ ਹੀ ਭੜਕਾਤੇ, ਘਰੇ ਵੜਨ ਨਹੀਂ ਦਿੰਦੇ, ਬਾਹਰ ਰਾਤਾਂ ਰੂਤਾਂ ਕੱਟ ਆਉਂਦਾ ਗਾ, ਕੰਮਕਾਰ ਕੋਈ ਕਰਦਾ ਨਹੀਂ ਗਾ। ਯਾਰ ਤੂੰ ਕੋਈ ਕੰਮਕਾਰ ਕਰ ਲਾ ਖਾਂ ਯਾਰ, ਕਿਉਂ ਵਿਹਲਾ ਤੁਰਿਆ ਫਿਰਦਾ ਰਹਿੰਦਾ ਗਾ, ਨਸ਼ੇ ਕਰਦਾ?
ਕੰਮ ਕਰਨ ਨੂੰ ਮੇਰਾ ਵੀ ਜੀਅ ਕਰਦਾ ਕਰਦਾ।
ਹੂੰ ਕਰਦਾ ਕਿਉਂ ਨਹੀਂ ਫਿਰ?
ਪਰ ਸੁਬਾਹ ਉੱਠੀ ਦਾ ਛੇ ਵਜੇ ਤੋਂ ਲੈ ਕੇ ਫਿਰ ਪੰਜ ਕੁ ਵਜੇ ਤੱਕ ਸਰੀਰ ਬਣਦਾ, ਉਦੋਂ ਨੂੰ ਹਨੇਰਾ ਹੋ ਜਾਂਦਾ।
ਅੱਛਾ।
ਫਿਰ ਰਾਤ ਨੂੰ ਹੀ ਕੰਮ ਕਰੀਦਾ, ਕੋਈ ਭਾਂਡਾ ਚੋਰ ਗੈਂਗ ਵਾਲਾ।
ਹੂੰ ਬਸ ਦੇਖ ਲਓ ਯਾਰ, ਕਹਿੰਦਾ ਕੰਮ ਤੱਕ ਮੈਂ ਕਰਦਾ ਪੰਜ ਵਜੇ ਤਾਈਂ ਤਾਂ ਮੇਰਾ ਸਰੀਰ ਹੀ ਬੰਨਿਆ ਜਾਂਦਾ, ਉਦੋਂ ਨੂੰ ਹਨੇਰਾ ਹੋ ਜਾਂਦਾ ਹੈ। ਜਦੋਂ ਨੂੰ ਸਰੀਰ ਬੰਨਿਆ ਜਾਂਦਾ ਉਦੋਂ ਨੂੰ ਹਨੇਰਾ ਹੋ ਜਾਂਦਾ ਹਨਾ।
ਹਾਂਜੀ। ਕੱਲ੍ਹ ਕਿਸੇ ਦੇ ਘਰੇ ਵੜੇ ਸੀਗੇ ਜੀ, ਬੁੜੀ ਨੇ ਚਪਲੀ ਮਾਰੀ ਐਸੀ ਮੇਰੇ ਸਿਰ 'ਚ ਵੱਜੀ ਆ ਕੇ ਬੈਟਰੀ ਦੇ ਸੈੱਲ ਵਾਂਗੂ।
ਹੂੰ ਹੂੰ
ਮੈਂ ਕਿਹਾ ਬੰਦੇ ਪੈ ਗਏ, ਭੱਜ ਲੋ, ਟੱਪ ਕੇ ਕਹਿੰਦਾ ਫਿਰ ਸਾਰੇ ਹੀ।
ਹੋਰ ਕੀ ਕੀ ਕੰਮ ਕਰਦਾ? ਚੋਰੀਆਂ ਚੋਰੀਆਂ ਕਿੱਥੋਂ ਕਿੱਥੋਂ ਕੀ ਕੀ ਕਰਦਾ ਗਾ?
ਚੋਰੀਆਂ ਦਾ ਪਰਚੇ ਹੀ ਚੋਰੀਆਂ ਦੇ, ਪਰਚੇ ਹੀ ਚੋਰੀਆਂ ਦੇ ਆ ਸਾਰੇ ਹੀ ਸਾਡੇ ਤੇ, ਪਰਚੇ ਛੱਡ ਦਿੰਦੇ ਆ ਜੀ ਥਾਣੇ ਵਾਲੇ ਜੀ।
ਭਾਂਡਿਆਂ ਤੋਂ ਬਿਨਾਂ ਹੋਰ ਕੀ ਕੀ ਕਰਦਾ ਗਾ? ਨਾ ਉਹਨਾਂ ਨੇ ਵੀ ਕੀ ਕਰਾਉਣਾ, ਪੁਲਿਸ ਵਾਲੇ ਵੀ ਵਿਚਾਰੇ ਸੋਚਦੇ ਹੋਣਗੇ ਵੀ ਤੁਹਾਡਾ ਕੀ ਕਰਾਉਣਾ ਗਾ ਇਹਨਾਂ ਤੋਂ, ਜੇ ਹਵਾਲਾਤ 'ਚ ਮਰ ਮੁਰ ਗਿਆ ਮੈਂ ਉਹਨਾਂ ਦੇ ਜੁੰਮੇ ਪਾਉਂਗੇ ਤੁਸੀਂ ਯਾਰ।
ਉੱਥੇ ਤਾਂ ਚੀਕਾਂ ਨਿਕਲਦੀਆਂ ਜੀ, ਚੀਕਾਂ ਹਵਾਲਾਤ 'ਚ ਚੀਕਾਂ। ਉਹ
ਚੀਕਾਂ ਨਿਕਲਣਗੀਆਂ ਹੀ ਆ, ਤੁਹਾਡੇ ਹਾਲਾਤ ਹੀ ਚੀਕਾਂ ਵਾਲੇ ਆ। ਨਹੀਂ ਤੂੰ ਨਸ਼ੇ ਛੱਡਣਾ ਚਾਹੁੰਦਾ ਗਾ? ਤੈਨੂੰ ਨਸ਼ਾ ਛਡਾਊ ਕੇਂਦਰ 'ਚ ਭਰਤੀ ਕਰਾਵਾਂ?
ਛੱਡਣਾ ਤਾਂ ਚਾਹਣਾ ਮੈਂ, ਕੱਟਿਆ ਦੋ ਦਿਨ ਸੈਂਟਰ ਜੀ, ਨਹੀਂ ਛੱਡਿਆ ਜੀ।
ਹੂੰ ਛੱਡਿਆ ਨਹੀਂ ਫਿਰ? ਲੱਗਦਾ ਹੁਣ ਜਿਸ ਹਿਸਾਬ ਨਾਲ ਤੇਰੇ ਹਾਲਾਤ ਆ ਤੂੰ ਸਰੀਰ ਹੀ ਛੱਡੇਗਾ ਹਨਾ।
ਹਾਂਜੀ, ਹੁਣ ਦੋ ਤਿੰਨ ਜਣੇ ਆ, ਅਸੀਂ ਪੱਕਾ ਸਰੀਰ ਹੀ ਛੱਡਾਂਗੇ ਜੀ।
ਲੱਗਦਾ ਤੇਰੇ ਹਾਲਾਤ ਜੋ ਮੈਨੂੰ ਦੇਖ ਰਹੇ ਨੇ ਵੀ ਇੰਨੇ ਡਿਗਰੀ ਟੈਂਪਰੇਚਰ ਆ ਯਾਰ, ਉੱਤੋਂ ਤੁਸੀਂ ਇੰਨਾ ਕੁਛ ਖਾ ਲੈਂਦੇ ਹੋ, ਦੌਰਾ ਦੂਰਾ ਪੈ ਜਾਣਾ ਤੁਹਾਨੂੰ ਹੀ, ਤੁਸੀਂ ਸਰੀਰ ਛੱਡ ਜਾਓਗੇ। ਤੈਨੂੰ ਆਪਦੇ ਮਾਂ ਪਿਓ ਦਾ ਨਹੀਂ ਹੁੰਦਾ ਯਾਰ, ਤੈਨੂੰ ਉਹਨੇ ਐਡਾ ਪਾਲ ਪੋਸ ਕੇ ਐਡਾ ਕੀਤਾ ਗਾ ਤੇ ਤੂੰ ਨਸ਼ਿਆਂ 'ਚ ਵੜਿਆ ਪਿਆ ਗਾ, ਘਰ ਦੇ ਭਾਂਡੇ ਵੇਚੀ ਜਾਂਦਾ ਗਾ, ਤੈਨੂੰ ਭੋਰਾ ਸ਼ਰਮ ਨਹੀਂ ਆਉਂਦੀ?
ਹੁਣ ਕੀ ਕਰੀਏ, ਮਜਬੂਰੀ ਹੈ ਜੀ,
ਮਜਬੂਰੀ ਕਾਹਦੀ? ਕਾਹਦੀ ਮਜਬੂਰੀ ਆ ਤੇਰੀ?
ਛੱਡਿਆ ਨਹੀਂ ਜਾਂਦਾ ਜੀ,
ਸਰੀਰ ਹੀ ਛੱਡੇਗਾ ਲੱਗਦਾ ਨਾ।
ਸਰੀਰ ਹੀ ਛੱਡੂੰਗਾ ਹੁਣ ਤਾਂ ਜੀ। ਅੱਗੇ ਵੀ ਛੱਡੀ ਜਾਂਦੇ ਆ ਮੁੰਡੇ ਲਾ ਲਾ ਕੇ ਜੀ।
ਕਿਸੇ ਦਾ ਤਾਂ ਕੁਛ ਨਹੀਂ ਜਾਂਦਾ। ਮੰਨ ਲਾ ਜੇ ਕੋਈ ਮੁੰਡੇ ਸਰੀਰ ਛੱਡ ਵੀ ਜਾਂਦੇ ਆ, ਜੇ ਉਹ ਪੂਰੇ ਹੋ ਜਾਂਦੇ ਹੈਗੇ, ਕਿਸੇ ਦਾ ਕੁਛ ਨਹੀਂ ਜਾਂਦਾ। ਦੁੱਖ ਹੋਊਗਾ ਤੇਰੇ ਮਾਂ ਪਿਓ ਨੂੰ ਹੋਊਗਾ ਜਾਂ ਜਿਹੜਾ ਬੰਦਾ ਮਰਦਾ ਉਹਨਾਂ ਦੇ ਪਰਿਵਾਰ ਨੂੰ ਹੁੰਦਾ, ਕਿਸੇ ਦਾ ਕੁਛ ਨਹੀਂ ਵਿਗੜਦਾ। ਜੋ ਕੰਮ ਚੱਲੀ ਜਾਂਦਾ ਉਹ ਚੱਲਣਾ ਹੀ ਆ। ਤੇਰੀ ਜਗ੍ਹਾ ਕੋਈ ਜੇ ਤੂੰ ਜਿੱਥੇ ਤੂੰ ਕੰਮ ਕਰਦਾ ਉਹ ਜਗ੍ਹਾ ਕੋਈ ਹੋਰ ਲੈ ਲੂਗਾ, ਕਿਸੇ ਨੂੰ ਕੋਈ ਘਾਟਾ ਨਹੀਂ ਪੈਣਾ। ਜ਼ਿ- ਜ਼ਿੰਦਗੀ ਜਿਵੇਂ ਚੱਲਦੀ ਆ, ਜੋ ਚੱਲਦਾ ਉਵੇਂ ਹੀ ਚੱਲੀ ਜਾਣਾ, ਪਰ ਤੂੰ ਨਹੀਂ ਹੋਣਾ ਉਸਦੇ ਵਿੱਚ। ਤੂੰ ਸੋਚ ਯਾਰ ਮਾੜਾ ਮੋਟਾ ਕੁਛ।
ਸੋਚਾਂਗੇ ਜੀ।
ਸੋਚਾਂਗੇ ਜੀ, ਜ਼ਰੂਰ ਸੋਚਾਂਗੇ ਜਾਂ ਸਰੀਰ।
ਅਗਲੇ ਜਨਮ 'ਚ ਹੀ ਸੋਚੇਗਾ ਜਿਸ ਹਿਸਾਬ ਨਾਲ ਆਇਆ।
ਹਾਂਜੀ ਹਾਂਜੀ।
ਹੋਰ ਕੁਝ ਕਹਿਣਾ ਚਾਹੇਗਾ ਕੈਮਰੇ ਤੇ?
ਮੈਂ ਆਹੀ ਕਹਿਣਾ ਚਾਹੁੰਦਾ ਜੀ, ਅਸੀਂ ਤਾਂ ਲੱਗੇ ਹਾਂ ਨਵੇਂ ਮੁੰਡੇ ਨਾਲ ਲੱਗਣਾ ਔਖਾ ਬਹੁਤ ਹੈ ਵੀਰੇ।
ਹੂੰ ਵੀ ਨਸ਼ਾ ਪੱਤਾ ਪੂਰਾ ਨਹੀਂ ਹੁੰਦਾ ਹਨਾ।
ਨਾ, ਬਹੁਤ ਔਖਾ ਵੀਰੇ, ਬੀੜੀ ਮੰਗ ਕੇ ਪੀਣੀ ਪੈਂਦੀ ਹੈ ਬਈ, ਹੋਰ ਤਾਂ ਕੀ ਹੋਣਾ।
ਚਲੋ ਹੋਰ ਕੁਛ ਹੋਰ ਕੁਛ ਕਹਿਣਾ ਚਾਹੇਗਾ ਹੋਰ?
ਆਹੀ ਹੈ ਜੀ, ਆਉਣ ਵਾਲੀ ਪੀੜ੍ਹੀ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਨਸ਼ਾ ਪੱਤਾ ਨਾ ਕਰੋ ਜੀ।
ਹੂੰ
ਮਾਨ ਸਾਹਿਬ ਨੇ ਚਲਾਇਆ ਯੁੱਧ ਨਸ਼ਿਆਂ ਵਿਰੁੱਧ ਅਤੇ ਜੀ ਠੀਕ ਆ ਕੰਮ ਮੈਨੂੰ ਲੱਗਿਆ ਤਾਂ।
ਹੂੰ ਤੇ ਉਹਨਾਂ ਨੇ ਜੇ ਚਲਾਇਆ ਤਾਂ ਉਹਦੇ 'ਤੇ ਅਮਲ ਵੀ ਕਰੋ ਯਾਰ, ਤੁਸੀਂ ਵੀ ਸਾਥ ਦਿਓ ਉਹਨਾਂ ਦਾ।
ਉਹ ਅਮਲੀਆਂ ਦਾ ਵੀ ਕੁਛ ਸੋਚਣ ਜੀ ਵੀ ਅਮਲੀ ਕਿੱਧਰ ਨੂੰ ਜਾਣ, ਉਹਨਾਂ ਨੇ ਤਾਂ ਚਲਾ ਤਾ, ਹੁਣ ਇੱਧਰ ਸਾਡਾ ਵੀ ਕੰਮ ਸਿਵਿਆਂ ਕੰਨੀ ਨੂੰ ਚਲਾਈ ਬੈਠੇ ਆ।
ਹੂੰ ਸੋਚਣ ਯੋਗ ਆ ਗੱਲ ਤਾਂ ਵੈਸੇ।
ਸਾਡੇ ਵੀ ਬੰਦੇ ਜੀ, ਸਾਡੀ ਵੀ ਯੂਨੀਅਨ ਦੇ ਬੰਦੇ ਘਟੀ ਜਾਂਦੇ ਆ ਨਾ।
ਹਾਂ। ਹੂੰ
ਪੰਜ ਸੱਤ ਤਾਂ ਮਰ ਗਏ ਮੇਰੇ ਨਾਲ ਦੇ, ਤੁਰ ਗਏ, ਸਰੀਰ ਛੱਡ ਗਏ।
ਹੂੰ ਹੂੰ ਹੂੰ
ਬਸ ਯੁੱਧ ਨਸ਼ਿਆਂ ਵਿਰੁੱਧ, ਜਵਾਨੀ ਵਿਰੁੱਧ ਹੀ ਹੈ ਜੀ।
ਠੀਕ ਹੈ ਜੀ, ਚਲੋ ਕੋਈ ਨਹੀਂ, ਤੁਹਾਡੀ ਬੇਨਤੀ ਮਾਨ ਸਰਕਾਰ ਤੱਕ ਜ਼ਰੂਰ ਪਹੁੰਚਾਵਾਂਗੇ।
ਹਾਂਜੀ, ਧੰਨ।
ਤੁਸੀਂ ਦੇਖਿਆ ਸੀ ਕਿਸ ਤਰ੍ਹਾਂ ਇੱਕ ਨੌਜਵਾਨ ਕੈਮਰੇ ਦੇ ਮੂਹਰੇ ਆ ਕੇ ਆਪਣੇ ਹਾਲਾਤ ਦੱਸ ਰਿਹਾ ਗਾ, ਆਉਣ ਵਾਲੀ ਪੀੜ੍ਹੀ ਨੂੰ ਦੱਸ ਰਿਹਾ ਕਿ ਵੀ ਨਸ਼ੇ ਨਾ ਕਰੋ, ਹਾਲਾਤ ਬਹੁਤ ਭੈੜੇ ਹੁੰਦੇ ਨੇ। ਅਤੇ ਮਾਨ ਸਰਕਾਰ ਦੇ ਵੀ ਮੂਹਰੇ ਬੇਨਤੀ ਕਰ ਰਿਹਾ ਵੀ ਜਿਹੜਾ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਅਤੇ ਜੋ ਨਸ਼ੇ ਕਰਦੇ ਨੇ ਨੌਜਵਾਨ, ਉਹਨਾਂ ਦਾ ਵੀ ਦੇਖਿਆ ਜਾਵੇ। ਮੈਂ ਵੀ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੁਹਾਡੇ ਨਾਅਰੇ 'ਤੇ ਅਸੀਂ ਅਮਲ ਕਰਦੇ ਹਾਂ, ਪਰ ਜੋ ਅਮਲੀ ਨੇ ਉਹਨਾਂ ਦਾ ਵੀ ਜ਼ਰੂਰ ਧਿਆਨ ਦਿੱਤਾ ਜਾਵੇ। ਜੋ ਇਸ ਨਸ਼ੇ ਦੀ ਦਲਦਲ ਵਿੱਚ ਘੁਸ ਚੁੱਕੇ ਨੇ ਨੌਜਵਾਨ, ਉਹਨਾਂ ਦਾ ਵੀ ਦੇਖਿਆ ਜਾਵੇ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।